ਨਾਗਾਲੈਂਡ ਦਾ ਉਹ ਗਰੁੱਪ ਜਿਹਨੇ ਬਹੁਤ ਸਾਲ ਇੰਡੀਆ ਦੀ ਜਿਹੜੀ ਆਰਮੀ ਸੀਗੀ ਉਹਨਾਂ ਦੇ ਨਾਲ ਹਥਿਆਰਬੰਦ ਵਿਦਰੋਹ ਕੀਤਾ, ਉਹਦਾ ਇੱਕ ਸੀਨੀਅਰ ਲੀਡਰ ਇਕਾਤੋ ਸਬੂ, ਉਹਨੇ ਜਿਹੜਾ ਮਿਆਂਮਾਰ ਦੇ ਬੇਸਡ ਜਿਹੜੇ ਗਰੁੱਪ ਹੈਗੇ ਆ, Rebal ਗਰੁੱਪ ਹੈਗਾ, ਸੰਘਰਸ਼ੀਲ ਗਰੁੱਪ ਹੈਗਾ, ਉਹਨਾਂ ਨਾਲ ਇਹਨੇ ਹੱਥ ਮਿਲਾ ਲਿਆ। ਤੇ ਇਹਨੇ ਕੀ ਕਿਹਾ ਕਿ ਜਿੰਨੀਆਂ ਵੀ ਇੰਡੀਅਨ ਗਵਰਨਮੈਂਟ ਨੇ ਸਾਡੇ ਨਾਲ ਪ੍ਰੋਮਿਸਸ ਕੀਤੇ ਸੀ, ਵਾਅਦੇ ਕੀਤੇ ਸੀ, ਉਹ ਪੂਰੇ ਨਹੀਂ ਕੀਤੇ ਹੈਗੇ। ਤੇ ਇਹਨੇ ਦੱਸਿਆ ਜਿਹੜਾ ਇਹ ਸਾਡਾ ਗਰੁੱਪ ਹੈਗਾ N S C N I M, National Socialist Council of Nagaland, ਇਹ ਜਿਹੜਾ ਇਹਨਾਂ ਦਾ ਗਰੁੱਪ ਹੈਗਾ, ਕਿ ਦੱਸਿਆ ਕਿ ਉਹ ਜਿਹੜੇ ਆਪਣੇ ਇਹਨਾਂ ਦੇ ਟੀਚੇ ਸੀਗੇ ਉਹਨਾਂ ਨੂੰ ਪ੍ਰਾਪਤ ਕਰਨ ਲਈ ਜਾਣੀ ਕਿ ਇਹ ਵਧੀਆ ਭੂਮਿਕਾ ਇਸ ਵੇਲੇ ਨਿਭਾ ਨਹੀਂ ਰਿਹਾ ਹੈਗਾ। ਇਹ ਅਕਾਤੋ ਸਊ, ਇਹ ਜਿਹੜਾ ਇਸ ਗਰੁੱਪ ਦਾ N S C N group ਦੇ ਫਾਊਂਡਰ ਰਹੇ ਆ, ਉਹਨਾਂ ਦਾ ਮੁੰਡਾ ਆ। ਜਿਹੜੇ ਇਹਦੇ ਫਾਊਂਡਰ ਰਹੇ ਆ ਉਹਨਾਂ ਦੇ ਵਿੱਚ ਇਕਾਤੋ ਚੀਜ਼ੀ ਸਬੂ ਇਹਦੇ ਫਾਦਰ ਦਾ ਨਾਮ ਸੀਗਾ, ਤੇ ਆ ਹੈਗੇ ਆ ਮੁਈਵਾ, ਇਸ ਵੇਲੇ ਇਹ ਪ੍ਰੈਜ਼ੀਡੈਂਟ ਹੈਗੇ ਆ, ਇਹ ਪ੍ਰਧਾਨ ਹੈਗੇ ਆ ਇਸ ਗਰੁੱਪ ਦੇ। ਫਿਲਹਾਲ ਇਹਨਾਂ ਦੇ ਵਿੱਚ ਇੱਕ ਬੰਦਾ ਹੋਰ ਐਡ ਸੀਗਾ ਜਿਨ੍ਹਾਂ ਨੇ ਇਹ ਗਰੁੱਪ ਸਟਾਰਟ ਕੀਤਾ ਸੀਗਾ, ਉਹ ਸੀਗਾ ਫੀਜ਼ੋ। ਉਹਦੀ ਸਟੋਰੀ ਆਪਾਂ ਬਾਅਦ ਦੇ ਵਿੱਚ ਦੱਸਾਂਗੇ। ਫਿਲਹਾਲ ਜਿਹੜੇ ਇਹਦੇ ਫਾਦਰ ਸਾਹਿਬ ਸੀਗੇ ਉਹਨਾਂ ਦੀ ਜਿਹੜੀ ਡੈਥ ਸੀਗੀ ਉਹ ਦੋ ਹਜ਼ਾਰ ਸੋਲਾਂ ਦੇ ਵਿੱਚ ਇਹਨਾਂ ਦੀ ਡੈਥ ਹੋ ਚੁੱਕੀ ਸੀਗੀ। ਤੇ ਇਸ ਵੇਲੇ ਜਿਹੜੇ ਇਹ ਮੁਈਵਾ ਹੈਗੇ ਆ, ਇਹ ਜਿਹੜਾ ਗਰੁੱਪ ਆ ਉਹਨੂੰ ਰਨ ਕਰਦੇ ਸੀਗੇ। ਪਿੱਛੇ ਜੇ ਇਹਨਾਂ ਨੇ ਵੀ ਇੰਡੀਅਨ ਗਵਰਨਮੈਂਟ ਨੂੰ ਇਹ ਧਮਕੀ ਦਿੱਤੀ ਸੀ, ਜੇਕਰ ਤੁਸੀਂ ਜਿਹੜੀਆਂ ਸਾਡੇ ਨਾਲ ਫਰੇਮਵਰਕ ਦੇ ਵਿੱਚ ਐਗਰੀਮੈਂਟ ਕੀਤੇ ਹੋਏ ਆ ਉਹ ਵਾਲੀਆਂ ਸਾਡੀਆਂ ਮੰਗਾਂ ਤੁਸੀਂ ਨਹੀਂ ਮੰਨੀਆਂ ਤਾਂ ਅਸੀਂ ਦੁਬਾਰਾ ਹਥਿਆਰਬੰਦ ਜਿਹੜਾ ਵਿਦਰੋਹ ਆ ਉਹ ਸਟਾਰਟ ਕਰ ਦਿਆਂਗੇ। ਆ ਜਿਹੜਾ ਮੁੰਡਾ ਸੀਗਾ ਕਾਤੋ ਸਬੂ, ਇਹ ਕਹਿੰਦਾ ਕਿ ਹੁਣ ਆਪਾਂ ਬਹੁਤ ਚਿਰ ਦੇਖ ਲਿਆ, ਤੇ ਇਹਨੇ ਜਿਹੜੇ ਮਿਆਂਮਾਰ ਦੇ ਜਿਹੜੇ ਗਰੁੱਪ ਹੈਗੇ ਆ, ਮਿਲੀਟੈਂਟ ਗਰੁੱਪ ਹੈਗੇ ਆ, Rebal ਗਰੁੱਪ ਹੈਗੇ ਆ, ਉਹਨਾਂ ਨਾਲ ਹੱਥ ਮਿਲਾ ਲਿਆ। ਤੇ ਇਹਨੇ ਦੱਸਿਆ ਕਿ ਹੁਣ ਜਿਹੜੀਆਂ ਸਾਡੀਆਂ ਮੰਗਾਂ ਲੈਣ ਦੇ ਲਈ ਮੈਂ ਹਥਿਆਰਬੰਦ ਵਿਦਰੋਹ ਵੀ ਕਰੂੰਗਾ ਤੇ ਤੇ ਲੋਕਾਂ ਨੂੰ ਵੀ ਇਕੱਠੇ ਕਰੂੰਗਾ। ਤਾਂ ਨਾਗਾਲੈਂਡ ਦੇ ਵਿੱਚ ਇੱਕ ਨਵਾਂ ਜਿਹੜਾ ਕਨਫਲਿਕਟ ਹੈਗਾ ਉਹ ਸਟਾਰਟ ਹੋ ਸਕਦਾ, ਜਿਸ ਤਰ੍ਹਾਂ ਦੀ ਇਹਨੇ ਇਸ ਵੇਲੇ ਸਟੇਟਮੈਂਟ ਦਿੱਤੀ ਆ। ਅਸੀਂ ਥੋੜਾ ਜਿਹਾ ਪਿੱਛੇ ਇਤਿਹਾਸ ਤੇ ਜਾਈਏ ਤਾਂ ਨਾਗਾਲੈਂਡ ਵਾਲਿਆਂ ਨੇ ਜਦੋਂ ਵੀ ਇਹ ਦੇਸ਼ ਆਜ਼ਾਦ ਹੋਇਆ ਸੀਗਾ ਇੰਡੀਆ ਉੱਨੀ ਸੌ ਸੰਤਾਲੀ, ਉਹਦੇ ਤੋਂ ਬਾਅਦ ਹੀ ਇੱਕ ਪਹਿਲਾਂ ਇੱਕ ਅਲੱਗ ਜਿਹੜਾ ਦੇਸ਼ ਸੀਗਾ ਉਹਦੀ ਡਿਮਾਂਡ ਕਰਨੀ ਸ਼ੁਰੂ ਕਰ ਦਿੱਤੀ ਸੀਗੀ। ਪਰ ਉੱਨੀ ਸੌ ਤਰੇਹਠ ਦੇ ਵਿੱਚ ਇਹ ਜਵਾਹਰ ਲਾਲ ਨਹਿਰੂ ਸਾਹਿਬ ਹੋਣੀ ਇਹਨਾਂ ਨੂੰ ਆਪਣੀ ਇੱਕ ਅਲੱਗ ਸਟੇਟ ਬਣਾ ਲਿਆ ਸੀਗਾ। ਉਸ ਤੋਂ ਬਾਅਦ ਹੀ ਇਹ ਜਿਹੜਾ ਇੰਡੀਅਨ ਜਿਹੜੀ ਆਰਮੀ ਸੀਗੀ ਉਹਦੇ ਨਾਲ ਜਿਹੜਾ ਇਹ ਗਰੁੱਪ ਸੀਗਾ ਉਹਦਾ ਨਾਗਾਲੈਂਡ ਦਾ ਗਰੁੱਪ ਸੀਗਾ ਜਿਹਦੇ ਮੂਈਵਾ ਜਿਹਨੂੰ ਇਹ ਰਨ ਕਰਦੇ ਸੀਗੇ ਤੇ ਉਹ ਅਕਾਤੋ ਸੁਬੂ ਜਿਹੜੇ ਸੀਗੇ ਉਹਦੇ ਫਾਦਰ ਰਨ ਕਰਦੇ ਸੀਗੇ। ਇਹ ਜਾਣੀ ਕਿ ਹਥਿਆਰਬੰਦ ਵਿਦਰੋਹ ਉੱਥੇ ਚੱਲਦਾ ਰਿਹਾ, ਬਹੁਤ ਸਾਰੀਆਂ ਕਿਲਿੰਗ ਹੋਈਆਂ, ਬਹੁਤ ਸਮਾਂ ਐਦਾਂ ਹੀ ਉੱਥੇ ਕਨਫਲਿਕਟ ਚੱਲਦਾ ਰਿਹਾ। ਤੇ ਉੱਨੀ ਸੌ ਸਤਾਨਵੇਂ ਦੇ ਵਿੱਚ ਜਾ ਕੇ ਉੱਥੇ ਸੀਜ਼ ਫਾਇਰ ਹੋਇਆ ਸੀਗਾ ਜਦੋਂ ਮਨਮੋਹਨ ਸਿੰਘ ਦੀ ਸਰਕਾਰ ਸੀਗੀ। ਅਸਲ ਦੇ ਵਿੱਚ ਇਹਦੇ ਪਹਿਲਾਂ ਇਹ ਅਲੱਗ ਦੇਸ਼ ਦੀ ਡਿਮਾਂਡ ਕਰਦੇ ਸੀਗੇ, ਫਿਰ ਇਹਨਾਂ ਦੀ ਜਿਹੜੀ ਡਿਮਾਂਡ ਸੀਗੀ ਇਹ ਹੌਲੀ ਹੌਲੀ ਇਹ ਇਹ ਮੂਵ ਹੋ ਗਏ ਕਿ ਸਾਨੂੰ ਸਾਡਾ ਅਲੱਗ ਸੰਵਿਧਾਨ ਚਾਹੀਦਾ ਆ ਤੇ ਸਾਡਾ ਅਲੱਗ ਝੰਡਾ ਚਾਹੀਦਾ ਆ, ਤੇ ਮਤਲਬ ਕਿ ਇਸ ਤਰ੍ਹਾਂ ਸਾਨੂੰ ਇੱਕ ਸਪੈਸ਼ਲ ਰਾਜ ਦਾ ਦਰਜਾ ਤਾਂ ਇਹਨਾਂ ਨੂੰ ਮਿਲਿਆ ਹੀ ਹੋਇਆ ਹੈ ਨਾ।
ਸੋ ਇਸ ਤਰ੍ਹਾਂ ਇੱਕ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹਨਾਂ ਦਾ ਫਰੇਮਵਰਕ ਐਗਰੀਮੈਂਟ ਹੋਇਆ ਮੋਦੀ ਸਾਹਿਬ ਉਹਨਾਂ ਨਾਲ, ਜਿੱਥੇ ਤੁਸੀਂ ਦੇਖ ਸਕਦੇ ਆ ਅਜੀਤ ਡੋਵਾਲ ਤੇ ਉਹ ਮੁਈਵਾ ਹੁਣੀ ਤੇ ਰਾਜਨਾਥ ਸਿੰਘ ਸਾਰੇ ਜਾਣੇ ਉੱਥੇ ਬੈਠੇ ਸੀਗੇ, ਜਿਹਦੇ ਵਿੱਚ ਇਹਨਾਂ ਦੀਆਂ ਇਹ ਮੰਗਾਂ ਸੀਗੀਆਂ ਜਿਹੜੀਆਂ ਕਿ ਇੱਕ ਅਲੱਗ ਸੰਵਿਧਾਨ ਤੇ ਇੱਕ ਅਲੱਗ ਝੰਡਾ, ਉਹ ਸਾਰੇ ਦੇਣ ਦੀਆਂ ਇਹਨਾਂ ਨੇ ਮੰਨ ਲਈਆਂ ਸੀਗੀਆਂ। ਤੇ ਐਗਰੀਮੈਂਟ ਅੱਜ ਤੋਂ ਤੀਹ ਸਾਲ ਵੀ ਹੋ ਗਿਆ, ਫਿਰ ਵੀ ਇਹਨਾਂ ਦੀਆਂ ਮੰਗਾਂ ਜਿਹੜੀਆਂ ਮੰਗੀਆਂ ਨਹੀਂ ਗਈਆਂ। ਤੇ ਹੁਣ ਜਿਹੜਾ ਇਹ ਮੁੰਡਾ ਅਕਾਤੋ ਸੂਬੂ ਜਿਹੜਾ ਉੱਥੇ ਮਿਆਂਮਾਰ ਦੇ ਵਿੱਚ ਚਲ ਗਿਆ, ਕਿ ਕਹਿੰਦਾ ਕਿ ਮੈਂ ਉੱਥੋਂ ਸਾਰਾ ਹੁਣ ਇਹ ਰਨ ਕਰੂੰਗਾ ਚੀਜ਼ਾਂ। ਉਹਨੇ ਕਿਹਾ ਕਿ ਜਿੱਦਾਂ ਇਹ ਜੰਮੂ ਕਸ਼ਮੀਰ ਦੇ ਵਿੱਚ ਅਸੀਂ ਦੇਖਿਆ ਕਿ ਸਪੈਸ਼ਲ ਰਾਜ ਦਾ ਦਰਜਾ ਉਹ ਵੀ ਖੋਹ ਲਿਆ, ਹੋ ਸਕਦਾ ਸਾਡੇ ਨੂੰ ਵੀ ਜਿਹੜਾ ਇਹ ਨਾਗਾਲੈਂਡ ਦਾ ਦਿੱਤਾ ਉਹ ਖੋਹਿਆ ਜਾ ਸਕਦਾ। ਤੇ ਸਾਡੀਆਂ ਜਿਹੜੀਆਂ ਮੰਗਾਂ ਸੀਗੀਆਂ ਜਿਹੜੀ ਇਸ ਵੇਲੇ ਉਹਨਾਂ ਦੀ ਉਹ ਇਹ ਗਰੁੱਪ ਹੈਗਾ ਉਹ ਸਹੀ ਤਰ੍ਹਾਂ ਅੱਗੇ ਉਠਾ ਨਹੀਂ ਰਿਹਾ ਹੈਗਾ, ਇਸ ਲਈ ਹੁਣ ਮੈਂ ਇਹ ਚੀਜ਼ ਨੂੰ ਅੱਗੇ ਲੈ ਕੇ ਜਾਊਂਗਾ। ਜਿਹੜਾ ਇਹ ਨਾਗਾਲੈਂਡ ਸੀਗਾ, ਜਦੋਂ ਇੱਥੇ ਇੰਡੀਆ ਦੇ ਉੱਤੇ ਅੰਗਰੇਜ਼ਾਂ ਦਾ ਰਾਜ ਵੀ ਆਇਆ ਤਾਂ ਇਹ ਬਹੁਤ ਲੇਟ ਜਾਣੀ ਕਿ ਅੰਗਰੇਜ਼ਾਂ ਦੇ ਕੰਟੈਕਟ ਦੇ ਵਿੱਚ ਆਇਆ, ਕਿਉਂਕਿ ਇਹ ਇੱਕ ਪਹਾੜੀ ਏਰੀਆ ਹੁੰਦਾ ਸੀਗਾ ਤੇ ਅੰਗਰੇਜ਼ਾਂ ਨੂੰ ਲੱਗਦਾ ਸੀਗਾ ਇੱਥੇ ਬਾਹਲਾ ਕੁਛ ਉਹਨਾਂ ਦੇ ਮਤਲਬ ਦੀ ਚੀਜ਼ ਹੈ ਨਹੀਂ। ਪਰ ਹੌਲੀ ਹੌਲੀ ਕੁਛ ਅੰਗਰੇਜ਼ ਜਦੋਂ ਉੱਥੇ ਘੁੰਮਣ ਜਾਂਦੇ ਸੀਗੇ, ਇਹ ਜਿਹੜੇ ਉੱਥੋਂ ਦੇ ਨਾਗਾ ਸੀਗੇ ਉਹ ਇਹਨਾਂ ਨੂੰ ਮਾਰ ਮੂਰ ਕੇ ਦੌੜਾ ਦਿੰਦੇ ਸੀਗੇ। ਪਰ ਫਿਰ ਹੌਲੀ ਹੌਲੀ ਅੰਗਰੇਜ਼ ਇੱਥੇ ਗਰੁੱਪਾਂ ਦੇ ਹਿਸਾਬ ਨਾਲ ਜਾਣ ਲੱਗ ਪਏ, ਗਰੁੱਪ ਬਣਾ ਕੇ। ਫਿਰ ਇਹਨਾਂ ਨੇ ਦੇਖਿਆ ਕਿ ਉੱਥੇ ਬਹੁਤ ਸਾਰੇ ਚਾਹ ਦੇ ਬਾਗ ਵਗੈਰਾ ਆ, ਹੋਰ ਬਹੁਤ ਸਾਰੀ ਕੀਮਤੀ ਲੱਕੜੀ ਉੱਥੇ ਮੌਜੂਦ ਹੈਗੀ ਆ। ਫਿਰ ਜਿਹੜੇ ਅੰਗਰੇਜ਼ ਸੀਗੇ ਉਹਨਾਂ ਨੇ ਪਹਿਲਾਂ ਉੱਥੇ ਮਿਸ਼ਨਰੀ ਭੇਜੇ, ਸਪੈਸ਼ਲ ਕੁੜੀਆਂ ਭੇਜੀਆਂ। ਫਿਰ ਹੌਲੀ ਹੌਲੀ ਉਹਨਾਂ ਨੇ ਨਾਗਾਲੈਂਡ ਦੇ ਜਿਹੜੇ ਉਹ ਸੀਗੇ ਸਾਰੇ ਉਹਨਾਂ ਦੇ ਉਹ ਮਿਸ਼ਨਰੀ ਧਰਮ ਦੀ ਆੜ ਦੇ ਹੇਠ ਕੰਟਰੋਲ ਕਰ ਲਏ। ਧਰਮ ਉਹ ਵਿਚਾਰੇ ਕਿੱਥੋਂ ਜਾਣਦੇ ਹੋਣੇ, ਉਹ ਤਾਂ ਰੱਬ ਵਗੈਰਾ ਦੀ ਜਾਂ ਕੁਦਰਤ ਦੀ ਪੂਜਾ ਕਰਦੇ ਸੀਗੇ ਜਾਂ ਅੱਗ ਪਾਣੀ ਦੀ ਇੱਦਾਂ ਦੀ ਪੂਜਾ ਕਰਦੇ ਸੀਗੇ। ਪਰ ਹੁਣ ਨਾਗਾਲੈਂਡ ਦੇ ਵਿੱਚ ਇਸ ਵੇਲੇ ਤੁਸੀਂ ਦੇਖ ਲਓ ਤਾਂ ਜ਼ਿਆਦਾਤਰ ਈਸਾਈ ਧਰਮ ਨੂੰ ਹੀ ਫੋਲੋ ਕਰਦੇ ਆ ਲੋਕ। ਚਲੋ ਹੌਲੀ ਹੌਲੀ ਉੱਥੇ ਮਿਸ਼ਨਰੀ ਆਏ, ਫਿਰ ਅੰਗਰੇਜ਼ਾਂ ਨੇ ਉੱਥੇ ਪੂਰਾ ਆਪਣਾ ਹੌਲੀ ਹੌਲੀ ਦਬਦਬਾ ਕਰ ਲਿਆ ਤੇ ਇੱਕ ਤਰ੍ਹਾਂ ਦੇ ਨਾਲ ਜਿਹੜੇ ਇਹਨਾਂ ਦੇ ਉੱਥੇ ਸੀਗੇ ਚਾਹ ਦੇ ਬਾਗ ਵਗੈਰਾ, ਉੱਥੋਂ ਉਹ ਚਾਹ ਲਿਆ ਕੇ ਬਾਹਰ ਨੂੰ ਭੇਜਣ ਲੱਗ ਪਏ ਤੇ ਹੋਰ ਲੱਕੜੀ ਵਗੈਰਾ ਜਿਹੜੀ ਕੀਮਤੀ ਸੀਗੀ ਉਹ ਆਪਣੇ ਇੱਥੇ ਵਰਤਣ ਲਈ ਯੂਜ਼ ਕਰਨ ਲੱਗ ਪਏ। ਇਸ ਤਰ੍ਹਾਂ ਹੌਲੀ ਹੌਲੀ ਜਿਹੜਾ ਸੀਗਾ ਅੰਗਰੇਜ਼ਾਂ ਦਾ ਨਾਗਾਲੈਂਡ ਦੇ ਉੱਤੇ ਇੱਕ ਤਰ੍ਹਾਂ ਦੇ ਨਾਲ ਕਬਜ਼ਾ ਹੋ ਗਿਆ। ਕਬਜ਼ਾ ਨਹੀਂ ਕਹਿ ਸਕਦੇ ਕਿਉਂਕਿ ਨਾਗਾਲੈਂਡ ਦੇ ਜਿਹੜੇ ਲੋਕ ਸੀਗੇ ਉਹ ਕਬੀਲਿਆਂ ਦੇ ਵਿੱਚ ਰਹਿੰਦੇ ਸੀਗੇ, ਕੋਈ ਕਿਸੇ ਜੰਗਲ 'ਚ, ਕੋਈ ਕਿਸੇ ਜੰਗਲ 'ਚ, ਕੋਈ ਕਿਤੇ ਪਹਾੜੀ 'ਚ, ਕੋਈ ਕਿਤੇ ਪਹਾੜੀ 'ਚ। ਸੋ ਅੰਗਰੇਜ਼ਾਂ ਦਾ ਥੋੜ੍ਹਾ ਜਿਹਾ ਏਰੀਆ ਜਿਹੜਾ ਕੋਹਿਮਾ ਦੇ ਲਾਗੇ, ਜਿਹੜਾ ਇਸ ਵੇਲੇ ਨਾਗਾਲੈਂਡ ਦੀ ਕੈਪੀਟਲ ਹੈਗਾ, ਉਹਦੇ ਲਾਗੇ ਸਾਗੇ ਇੱਕ ਤਰ੍ਹਾਂ ਦੇ ਨਾਲ ਉਹ ਰਹਿੰਦੇ ਸੀਗੇ। ਉੱਥੇ ਰਹਿਣ ਲਈ ਵੀ ਉਹਨਾਂ ਨੇ ਆਪਣੀ ਹੌਲੀ ਹੌਲੀ ਥੋੜ੍ਹੀ ਰਿਹਾਇਸ਼ ਬਣਾ ਲਈ। ਅੰਗਰੇਜ਼ਾਂ ਨੇ ਜਿਹੜੇ ਇਹ ਨਾਗਾ ਸੀਗੇ ਇਹਨਾਂ ਨੂੰ ਫੌਜ ਵੀ ਉੱਥੇ ਇੱਕ ਤਰ੍ਹਾਂ ਨਾਲ ਬਣਾ ਲਈ, ਕਿਉਂਕਿ ਵਰਲਡ ਵਾਰ ਜਿਹੜੀ ਸੀਗੀ ਉਹ ਸੈਕੰਡ ਉਹ ਸ਼ੁਰੂ ਹੋ ਚੁੱਕੀ ਸੀ। ਨਾਗਾਸ ਦੀ ਇੱਕ ਜਿਹੜੀ ਬਹੁਤ ਤਕੜੀ ਇੱਕ ਖਾਸੀਅਤ ਇਹ ਸੀਗੀ ਕਿਉਂਕਿ ਇਹ ਤੀਰ ਕਮਾਨ ਜ਼ਿਆਦਾ ਉੱਥੇ ਯੂਜ਼ ਕਰਦੇ ਹੁੰਦੇ ਸੀਗੇ ਤੇ ਇਹਨਾਂ ਦਾ ਨਿਸ਼ਾਨਾ ਬਹੁਤ ਪੱਕਾ ਹੁੰਦਾ ਸੀਗਾ, ਪਰ ਅੰਗਰੇਜ਼ਾਂ ਨੇ ਇਹਨਾਂ ਨੂੰ ਬੰਦੂਕਾਂ ਫੜਾਤੀਆਂ। ਫਿਰ ਜਦੋਂ ਇਹ ਬਰਮਾ ਨੂੰ ਇਹ ਜਿੱਤ ਕੇ ਜਾਪਾਨ ਵਾਲੇ ਅੱਗੇ ਵਧਿਆ, ਕੋਹਿਮਾ ਤੱਕ ਆਏ ਆ। ਬਰਮਾ ਜੋ ਅੱਜ ਕੱਲ੍ਹ ਆਪਾਂ ਮਿਆਂਮਾਰ ਕਹਿੰਦੇ ਆ, ਇੰਡੀਆ ਦੇ ਨਾਲ ਜਿਹਦੀ ਬਾਰਡਰ ਲੱਗਦਾ ਹੀ ਹੈਗਾ ਆ, ਉਹ ਪਹਿਲਾਂ ਉਹਨੂੰ ਬਰਮਾ ਕਹਿੰਦੇ ਸੀਗੇ। ਜਦੋਂ ਜਾਪਾਨ ਦੀਆਂ ਫੌਜਾਂ ਇਹ ਇੱਥੋਂ ਜਿੱਤ ਕੇ, ਬਰਮਾ ਨੂੰ ਜਿੱਤ ਕੇ ਇਹ ਇੰਡੀਆ ਦਾ ਜਿਹੜਾ ਇਸ ਵੇਲੇ ਹੈਗਾ ਇਹ ਨਾਗਾਲੈਂਡ, ਉਹਦੇ ਵਿੱਚ ਐਂਟਰ ਹੋਈਆਂ ਤੇ ਇਹ ਕੋਹਿਮਾ ਨਾਮ ਦੀ ਜਗ੍ਹਾ ਦੇ ਉੱਤੇ ਇਹ ਨਾਗਾਸ ਜਿਹੜੇ ਸੀਗੇ ਉਹ ਜਾਪਾਨ ਦੇ ਫੌਜੀਆਂ ਨਾਲ ਬਹੁਤ ਬਹਾਦਰੀ ਨਾਲ ਲੜੇ।
ਜਿਹੜੇ ਉੱਥੇ ਜਾਪਾਨ ਦੇ ਫੌਜੀ ਆਰਮੀ ਆਈ ਹੈਗੀ ਆ, ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਕਿੱਧਰੋਂ ਗੋਲੀ ਆ ਰਹੀ, ਕਿੱਧਰੋਂ ਨਹੀਂ, ਹੈ ਨਾ। ਤੇ ਇਹ ਜਿਹੜੇ ਨਾਗਾ ਸੀਗੇ, ਇੱਕ ਤਾਂ ਇਹਨਾਂ ਦਾ ਨਿਸ਼ਾਨਾ ਬਹੁਤ ਹੀ ਪੱਕਾ ਸੀਗਾ, ਗਰੀਲਾ ਵਾਰਫੇਅਰ ਲਈ ਇਹ ਬਹੁਤ ਪਰਫੈਕਟ ਸੀਗੇ। ਜਿਹੜੇ ਜਾਪਾਨ ਦੇ ਫੌਜੀ ਸੀਗੇ, ਉਹ ਪਲੇਨ ਏਰੀਏ ਦੇ ਵਿੱਚ ਲੜੇ ਹੋਏ ਸੀਗੇ, ਇਸ ਲਈ ਇਹਨਾਂ ਨੇ ਇੱਥੇ ਬਹਾਦਰੀ ਨਾਲ ਲੜਿਆ ਤੇ ਇੱਥੋਂ ਉਹਨਾਂ ਦੇ ਫੌਜਾਂ ਦੇ ਜਿਹੜੀਆਂ ਸੀਗੀਆਂ ਜਾਪਾਨ ਦੇ ਮੂੰਹ ਖੱਟੇ ਕਰ ਦਿੱਤੇ। ਅੰਗਰੇਜ਼ ਇਹਨਾਂ ਤੋਂ ਬਹੁਤ ਖੁਸ਼ ਹੋ ਗਏ। ਇਹਨੇ ਫੀਜ਼ੋ ਇਹ ਜਾ ਕੇ ਗੱਲ ਕਰਦੇ ਆ ਪਹਿਲਾਂ ਮਹਾਤਮਾ ਗਾਂਧੀ ਦੇ ਨਾਲ ਕਿ ਨਾਗਾਲੈਂਡ ਜਿਹੜਾ ਸੀਗਾ, ਅੰਗਰੇਜ਼ਾਂ ਦੇ ਵੀ ਜਿਹੜਾ ਇਹਨੂੰ ਬਹੁਤ ਲੇਟ ਆਪਣੇ ਕਬਜ਼ੇ ਦੇ ਵਿੱਚ ਕੀਤਾ, ਅਧੀਨ ਕੀਤਾ, ਤੇ ਉਸ ਤੋਂ ਪਹਿਲਾਂ ਵੀ ਜਦੋਂ ਮੁਗਲਾਂ ਦਾ ਵੀ ਰਾਜ ਸੀਗਾ ਤੇ ਨਾਗਾਲੈਂਡ ਇੱਕ ਅਲੱਗ ਦੇਸ਼ ਸੀਗਾ। ਸੋ ਅਸੀਂ ਜਦੋਂ ਹੁਣ ਇਹ ਸਾਰੀ ਆਜ਼ਾਦੀ ਵਗੈਰਾ ਲਵਾਂਗੇ ਤਾਂ ਸਾਨੂੰ ਇੱਕ ਅਲੱਗ ਦੇਸ਼ ਦਿੱਤਾ ਜਾਵੇ, ਜਿੱਦਾਂ ਤੁਸੀਂ ਪਾਕਿਸਤਾਨ ਤੇ ਇੰਡੀਆ ਵਾਲਾ ਆਪਣੀ ਡਿਵਾਈਡੇਸ਼ਨ ਕਰ ਰਹੇ ਆ। ਤੇ ਪਰ ਮਹਾਤਮਾ ਗਾਂਧੀ ਨੇ ਇਹਨੂੰ ਕਿਹਾ ਕਿ ਤੁਸੀਂ ਭਰੋਸਾ ਰੱਖੋ, ਟੈਨਸ਼ਨ ਨਾ ਲਓ। ਤੇ ਨਹਿਰੂ ਸਾਹਿਬ ਨਾਲ ਇਹਨਾਂ ਦੀ ਮੀਟਿੰਗ ਵਗੈਰਾ ਕਰਾਈ ਤੇ ਨਹਿਰੂ ਸਾਹਿਬ ਨੇ ਇਹਨਾਂ ਨੂੰ ਵੀ ਇੱਦਾਂ ਹੀ ਇੱਕ ਭਰੋਸਾ ਦਿੱਤਾ, ਜਿੱਦਾਂ ਮਾਸਟਰ ਤਾਰਾ ਸਿੰਘ ਨੂੰ ਦਿੱਤਾ ਗਿਆ ਸੀ, ਕਿ ਤੁਸੀਂ ਇੱਕ ਅਲੱਗ ਤੁਹਾਨੂੰ ਖਿੱਤਾ ਦਿੱਤਾ ਜਾਊਗਾ, ਤੁਸੀਂ ਇੱਕ ਐਨ ਪੂਰੀ ਆਜ਼ਾਦੀ ਦਾ ਨਿੱਘ ਮਾਣੋਗੇ, ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਪਊਗੀ। ਇਹ ਉਹਦੀਆਂ ਗੱਲਾਂ ਦੇ ਵਿੱਚ ਆ ਵੀ ਗਿਆ ਤੇ ਜਦੋਂ ਹੀ ਪੰਦਰਾਂ ਅਗਸਤ ਨੂੰ ਇੰਡੀਆ ਦੇ ਵਿੱਚ ਆਪਣਾ ਆਜ਼ਾਦੀ ਦਿਵਸ ਮਨਾਇਆ ਜਾਂਦਾ, ਪਰ ਇਹਨੇ ਚੌਦਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਜਾ ਕੇ ਉੱਥੇ ਨਾਗਾਲੈਂਡ ਦੇ ਵਿੱਚ ਆਜ਼ਾਦੀ ਦਿਵਸ ਜਿਹੜਾ ਸੀਗਾ ਉਹ ਘੋਸ਼ਿਤ ਕਰ ਦਿੱਤਾ ਕਿ ਠੀਕ ਆ, ਆਪਾਂ ਇੱਕ ਅਲੱਗ ਦੇਸ਼ ਦੀ ਤਰ੍ਹਾਂ ਹੁਣ ਇੱਥੇ ਪੂਰੀ ਨਿੱਘ ਮਾਣਾਂਗੇ। ਫੌਜ ਹੋਊਗੀ ਉਹ ਇੱਕ ਸਾਂਝੀ ਇੰਡੀਆ ਦੀ ਹੋਊਗੀ, ਪਰ ਅਸੀਂ ਇੱਕ ਅਲੱਗ ਦੇਸ਼ ਦੀ ਤਰ੍ਹਾਂ ਇੱਥੇ ਪੂਰਾ ਆਨੰਦ ਮਾਣਾਂਗੇ। ਪਰ ਉੱਨੀ ਸੌ ਬਵੰਜਾ ਤੱਕ ਆਉਂਦੇ ਆਉਂਦੇ ਇਹ ਫੀਜੋ ਸਾਹਿਬ ਨੂੰ ਸਾਰਾ ਕੁਝ ਪਤਾ ਲੱਗ ਚੁੱਕਿਆ ਸੀਗਾ ਕਿ ਇੱਥੇ ਦਾ ਜਿਹੜਾ ਵੀ ਸੈਂਟਰ ਗਵਰਨਮੈਂਟ ਨੇ ਜਿਹੜੇ ਵੀ ਅਧਿਕਾਰ ਸੀਗੇ ਆਪਣੇ ਕੋਲ ਰੱਖ ਲਏ ਸੀਗੇ, ਤੇ ਜਿਹੜੀਆਂ ਇਹ ਇਹਨਾਂ ਇਹ ਕਹਿੰਦੇ ਸੀਗੇ ਜਿੱਦਾਂ ਤੁਹਾਨੂੰ ਇੱਕ ਅਲੱਗ ਦੇਸ਼ ਨੂੰ ਤੁਸੀਂ ਆਜ਼ਾਦੀ ਮਾਣੋਗੇ, ਕਹਿੰਦਾ ਉੱਦਾਂ ਦੀ ਕੋਈ ਚੀਜ਼ ਹੀ ਨਹੀਂ ਸੀਗੀ। ਨਾ ਹੀ ਸੈਂਟਰ ਦੇ ਵਿੱਚ ਜਿਹੜੀ ਪਾਵਰ ਸੀਗੀ ਉਹਦੇ ਵਿੱਚ ਕੋਈ ਵੀ ਸ਼ੇਅਰ ਜਿਹੜਾ ਸੀਗਾ ਇਹ ਨਾਗਾਲੈਂਡ ਦੇ ਲੋਕਾਂ ਨੂੰ ਜਾਂ ਉੱਥੋਂ ਦੀ ਜਿਹੜੀ ਲੀਡਰਸ਼ਿਪ ਸੀਗਾ ਉਹਨੂੰ ਦਿੱਤਾ ਨਹੀਂ ਗਿਆ ਸੀਗਾ। ਸੋ ਇਹਨੇ ਇਹ ਸਾਰੀਆਂ ਚੀਜ਼ਾਂ ਤੋਂ ਫੈਡ ਅਪ ਹੋ ਕੇ ਉੱਨੀ ਸੌ ਬਵੰਜਾ ਦੇ ਵਿੱਚ ਨਾਗਾਲੈਂਡ ਫੈਡਰਲ ਆਰਮੀ ਦੀ ਘੋਸ਼ਣਾ ਕਰ ਦਿੱਤੀ, ਮਤਲਬ ਕਿ ਨਾਗਾਲੈਂਡ ਦੀ ਆਪਣੀ ਇੱਕ ਅਲੱਗ ਆਰਮੀ ਹੋਊਗੀ, ਜਿਹਦੇ ਨਾਲ ਸਿੱਧਾ ਸਿੱਧਾ ਕਨਫਲਿਕਟ ਇੰਡੀਅਨ ਦੇ ਨਾਲ, ਇੰਡੀਅਨ ਆਰਮੀ ਦੇ ਨਾਲ ਜਿਹੜਾ ਸੀਗਾ ਨਾਗਾਲੈਂਡ ਵਾਲਿਆਂ ਦਾ ਬਣ ਗਿਆ। ਉੱਨੀ ਸੌ ਪਚਵੰਜਾ ਛਪੰਜਾ ਤੱਕ ਆਉਂਦੇ ਆਉਂਦੇ ਬਹੁਤ ਸਾਰੇ ਕਨਫਲਿਕਟ ਇਹ ਜਿਹੜੀ ਇਹਨਾਂ ਨੇ ਉੱਥੇ ਆਰਮੀ ਘੋਸ਼ਿਤ ਕਰਤੀ ਤੇ ਇੰਡੀਅਨ ਆਰਮੀ ਦੇ ਵਿੱਚ ਵੱਧ ਗਏ ਸੀ। ਕਾਫੀ ਮੀਟਿੰਗਾਂ ਵੀ ਨਹਿਰੂ ਸਾਹਿਬ ਨੇ ਇਹਨਾਂ ਦੀ ਇਹਨਾਂ ਨਾਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਫਿਰ ਗੱਲ ਨਹੀਂ ਬਣੀ। ਫਿਰ ਬਾਅਦ ਦੇ ਵਿੱਚ ਇੰਡੀਅਨ ਆਰਮੀ ਨੇ ਬਹੁਤ ਵੱਡਾ ਧਾਵਾ ਬੋਲ ਕੇ ਇੱਕ ਉਹਨਾਂ ਨੂੰ ਜਾਣੀ ਕਿ ਐਨ ਪੂਰੀ ਤਰ੍ਹਾਂ ਹਰਾ ਦਿੱਤਾ। ਬਹੁਤ ਸਾਰੇ ਉਸ ਸਮੇਂ ਦੇ ਜਿਹੜੇ ਨਾਗਾਲੈਂਡ ਦੇ ਸੀਗੇ ਉਹਨਾਂ ਦੀ ਮੌਤ ਵੀ ਹੋਈ ਤੇ ਉਹਨਾਂ ਨੇ ਹਥਿਆਰ ਸਿੱਟ ਦਿੱਤੇ। ਉਸ ਤੋਂ ਬਾਅਦ ਇਹ ਫੀਜੋ ਸਾਹਿਬ ਇਹ ਬੰਗਲਾਦੇਸ਼ ਦੇ ਰਾਹੀਂ ਲੰਡਨ ਚਲੇ ਗਏ ਤੇ ਉੱਥੇ ਹੀ ਇਹਨਾਂ ਦੀ ਮੈਨੂੰ ਲੱਗਦਾ ਉੱਨੀ ਸੌ ਨੱਬੇ ਦੇ ਵਿੱਚ ਇਹਨਾਂ ਦੀ ਉੱਥੇ ਹੀ ਮੌਤ ਹੋਈ ਸੀ। ਸੋ ਉਸੇ ਹੀ ਫੀਜੋ ਵਾਲੇ ਹਿਸਾਬ ਦੇ ਨਾਲ ਇਹ ਕਾਤੋ ਸਬੂ ਇਸ ਵੇਲੇ ਮੀਆਂਮਾਰ ਦੇ ਜਿਹੜੇ Rebal ਗਰੁੱਪਸ ਹੈਗੇ ਆ ਉਹਨਾਂ ਦੇ ਨਾਲ ਮਿਲਿਆ ਹੈਗਾ।
ਦੇਖੋ ਕੀ ਇਹ ਕਰਨਾ ਚਾਹੁੰਦਾ ਹੈ, ਕੀ ਇਹਦੀ ਮੰਗਾਂ ਜੋ ਹੈਗੀਆਂ ਉਹਨੇ ਦੱਸਤੀਆਂ ਕਿ ਸਾਡੇ ਨਾਲ ਬਹੁਤ ਸਾਰੇ ਵਾਅਦੇ ਕੀਤੇ ਗਏ ਜਿਹੜੇ ਕਿ ਮੁੜ ਕੇ ਪੂਰੇ ਨਹੀਂ ਕੀਤੇ ਗਏ। ਫਰੇਮਵਰਕ ਦੀ ਇਹਨੇ ਗੱਲ ਕੀਤੀ ਆ, ਇਹਨੇ ਜਿਹੜੇ ਇਹ ਗਰੁੱਪ ਦੀ ਗੱਲ ਕੀਤੀ ਹੈਗੀ ਆ, ਇਹ N S C N ਦੀ ਜਿਹੜੀ ਇਸ ਵੇਲੇ ਲੀਡਰਸ਼ਿਪ ਹੈਗੀ ਆ, ਜਿੱਦਾਂ ਮੁਈਵਾ ਦੀ ਗੱਲ ਕੀਤੀ ਆ ਕਿ ਉਹ ਇਸ ਵੇਲੇ ਕਰਪਟ ਹੋ ਚੁੱਕੇ ਆ, ਉਹ ਜਿਹੜੇ ਸਾਡੇ ਨਾਗਾ ਦੇ ਜਿਹੜੇ ਅਧਿਕਾਰ ਹੈਗੇ ਆ ਉਹਨਾਂ ਲਈ ਖੁੱਲ੍ਹ ਕੇ ਬੋਲ ਨਹੀਂ ਰਹੇ ਹੈਗੇ। ਸੋ ਕਹਿੰਦਾ ਮੈਂ ਇਹਨਾਂ ਤੋਂ ਅਲੱਗ ਹੋ ਕੇ ਹੁਣ ਮਿਆਂਮਾਰ ਦੇ ਵਿੱਚ ਜਾ ਕੇ ਇਹ ਸਾਰੀ ਮੁਹਿੰਮ ਜਿਹੜੀ ਆ ਉਹਨੂੰ ਸ਼ੁਰੂ ਕਰੂੰਗਾ। ਆਪਣੀ ਗੱਲਬਾਤ ਸੀਗੀ ਜੀ, ਵਧੀਆ ਲੱਗਿਆ ਜਾਂ ਮਾੜਾ ਲੱਗਿਆ ਥੱਲੇ ਕਮੈਂਟ ਕਰਕੇ ਜਰੂਰ ਦੱਸਿਓ। ਜੇ ਕੁਝ ਗਲਤੀ ਹੋਊਗੀ ਅੱਗੇ ਤੋਂ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।